ਅਕਸਰ ਜਦੋਂ ਐਗਜ਼ਾਮਸ ਨਜ਼ਦੀਕ ਹੁੰਦੇ ਆ ਤਾਂ ਬੱਚੇ ਡਰੇ ਹੁੰਦੇ ਆ, ਸਕੂਲ ਜਾਣ ਵਾਲੇ ਪਾੜੇ ਉਹ ਜਵਾਕ ਸਾਰੇ ਘਬਰਾਏ ਹੋਏ ਹੁੰਦੇ ਨੇ, ਸਹਿਮੇ ਹੋਏ ਹੁੰਦੇ ਨੇ, ਖਾਸ ਕਰਕੇ ਉਹ ਜਿਨ੍ਹਾਂ ਨੇ ਲੰਘਾ ਸਾਰਾ ਸਾਲ ਸਿਰਫ ਇੱਲਤਬਾਜ਼ੀ ਦੇ ਵਿੱਚ ਗੁਜ਼ਾਰਿਆ ਹੋਵੇ, ਇੱਲਤਾਂ ਕੀਤੀਆਂ ਹੋਣ, ਪੜ੍ਹਿਆ ਲਿਖਿਆ ਨਾ ਹੋਵੇ, ਪੜ੍ਹਾਈ ਲਿਖਾਈ ਮਿਹਨਤ ਨਾ ਕੀਤੀ ਹੋਵੇ, ਜੋ ਕਰਨਾ ਚਾਹੀਦਾ ਉਹ ਨਾ ਕੀਤਾ ਹੋਵੇ, ਉਹ ਅਕਸਰ ਘਬਰਾਏ ਰਹਿੰਦੇ ਨੇ ਉਹਨਾਂ ਸਮਿਆਂ ਦੇ ਵਿੱਚ। ਇਹੀ ਹਾਲਾਤ ਇਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਹੋਏ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਇਸ ਵੇਲੇ ਘਬਰਾਏ ਹੋਏ ਨੇ। ਸੁਖਬੀਰ ਸਿੰਘ ਬਾਦਲ ਨੂੰ ਡਰ ਸਤਾ ਰਿਹਾ। ਇਹੋ ਜਿਹਾ ਤਾਂ ਕਿਹਾ ਜਾ ਰਿਹਾ ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਸਾਹਮਣੇ ਆਉਂਦਾ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਉਹ ਇਲੈਕਸ਼ਨ ਨਹੀਂ ਲੜਨਗੇ, ਐਮਪੀ ਇਲੈਕਸ਼ਨ ਲੋਕ ਸਭਾ ਦੀ ਸੀਟ ਦੇ ਉੱਤੇ ਇਲੈਕਸ਼ਨ ਨਹੀਂ ਲੜਨਗੇ ਸੁਖਬੀਰ ਬਾਦਲ। ਉਹਨਾਂ ਨੇ ਸਾਫ਼ ਇੰਟਰਵਿਊ ਦੇ ਵਿੱਚ ਜਵਾਬ ਦੇ ਦਿੱਤਾ ਸੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਲੋਕ ਸਭਾ ਸੀਟ ਦੇ ਉੱਤੇ ਇਲੈਕਸ਼ਨ ਲੜੋਗੇ, ਤੁਸੀਂ ਕਿਹੜੀ ਲੋਕ ਸਭਾ ਸੀਟ ਤੇ ਇਲੈਕਸ਼ਨ ਲੜੋਗੇ ਜਾਂ ਫਿਰ ਕਿਸ ਤਰ੍ਹਾਂ ਦਾ ਰੁਝਾਨ ਰਹੇਗਾ, ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਮੈਂ ਸੀਟ ਤੇ ਉੱਤੇ ਇਲੈਕਸ਼ਨ ਨਹੀਂ ਲੜਾਂਗਾ, ਮੈਂ ਐਮਪੀ ਚੋਣ ਨਹੀਂ ਲੜਾਂਗਾ। ਹਾਲਾਂਕਿ ਅਜੇ ਤੱਕ ਤਾਂ ਇਹੀ ਕਿਹਾ ਜਾ ਰਿਹਾ ਕਿ ਇੱਕ ਪਰਿਵਾਰ ਇੱਕ ਟਿਕਟ ਦੀ ਬੁਨਿਆਦ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ, ਪਰ ਸਮਝਣ ਵਾਲੇ ਸਮਝ ਚੁੱਕੇ ਨੇ, ਸਮਝਣ ਵਾਲੇ ਸਮਝ ਚੁੱਕੇ ਨੇ ਕਿ ਸੁਖਬੀਰ ਸਿੰਘ ਬਾਦਲ ਹੁਣ ਘਬਰਾਉਂਦੇ ਨਜ਼ਰ ਆ ਰਹੇ ਨੇ। ਲੰਘੀਆਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਉਹਨਾਂ ਨੂੰ ਡਰਾਉਂਦੀਆਂ ਪਈਆਂ ਨੇ। ਅਜੇ ਸ਼ਾਇਦ Sukhbir Singh Badal self confidence lack ਕਰ ਚੁੱਕੇ ਨੇ, ਉਹਨਾਂ ਦਾ ਸੈਲਫ ਕੌਨਫੀਡੈਂਸ ਸ਼ਾਇਦ ਡਾਊਨ ਹੋ ਚੁੱਕਿਆ ਹੈ, ਕਿਉਂਕਿ ਨਾ ਸਿਰਫ ਆਪਣੀ ਸੀਟ ਸਗੋਂ ਆਪਣੇ ਪਿਤਾ ਦੀ ਵੀ ਸੀਟ ਗਵਾ ਚੁੱਕੇ ਸੀ ਦੋ ਹਜ਼ਾਰ ਬਾਈ ਦੇ ਵਿੱਚ। ਲੰਬੀ ਤੇ ਜਲਾਲਾਬਾਦ ਇਹ ਦੋ ਹਲਕੇ ਜਿਨ੍ਹਾਂ ਦੇ ਵਿੱਚ ਇਹਨਾਂ ਦੋਵਾਂ ਪਿਓ ਪੁੱਤ ਦਾ ਬੋਲਬਾਲਾ ਸੀ, ਇਹ ਦੋਵੇਂ ਸੀਟਾਂ ਹਾਰ ਜਾਂਦੇ ਨੇ। ਹਾਰਨ ਤੋਂ ਬਾਅਦ ਜਿੰਨਾ ਦੁੱਖ ਇਹਨਾਂ ਨੂੰ ਜਲਾਲਾਬਾਦ ਦਾ ਹੁੰਦਾ, ਉਸ ਤੋਂ ਬਹੁਤ ਜ਼ਿਆਦਾ ਦੁੱਖ ਲੰਬੀ ਸੀਟ ਦਾ ਇਹਨਾਂ ਦੇ ਪਿਤਾ ਨੂੰ ਹੁੰਦਾ। ਨਾ ਸਿਰਫ ਪ੍ਰਕਾਸ਼ ਸਿੰਘ ਬਾਦਲ ਨੂੰ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ, ਬਲਕਿ ਸੁਖਬੀਰ ਬਾਦਲ ਨੂੰ ਵੀ ਲੰਬੀ ਸੀਟ ਦਾ ਬਹੁਤ ਦੁੱਖ ਲੱਗਦਾ। ਉਦੋਂ ਵੀ ਇਹ ਗੱਲਾਂ ਕਰਦੇ ਨੇ ਕਿ ਜਿਨ੍ਹਾਂ ਲੋਕਾਂ ਵਾਸਤੇ ਇੰਨਾ ਕੁਝ ਕੀਤਾ, ਜਿਹੜੇ ਹਲਕਿਆਂ ਵਾਸਤੇ ਇੰਨਾ ਕੁਝ ਕੀਤਾ, ਉਹਨਾਂ ਨੇ ਹੀ ਅੰਤ ਵਿੱਚ ਆ ਕੇ ਹੱਥ ਛੱਡ ਦਿੱਤਾ। ਲੰਬੀ ਅਤੇ ਜਲਾਲਾਬਾਦ ਇਹ ਦੋਵੇਂ ਅਹਿਮ ਸੀਟਾਂ ਅਕਾਲੀ ਦਲ ਦੀਆਂ, ਜਿਨ੍ਹਾਂ ਤੋਂ ਇਹਨਾਂ ਦੇ ਸੁਪਰੀਮੋਜ਼ ਲੜਦੇ ਪਏ ਸੀ, ਉਹ ਦੋਵੇਂ ਸੀਟਾਂ ਇਹਨਾਂ ਦੇ ਸੁਪਰੀਮੋਜ਼ ਹੀ ਹਾਰ ਗਏ, ਜਿਸ ਤੋਂ ਬਾਅਦ ਸ਼ਾਇਦ ਇਹਨਾਂ ਦਾ ਸੈਲਫ ਕੌਨਫੀਡੈਂਸ ਬਹੁਤ ਡਾਊਨ ਚਲਾ ਗਿਆ। ਔਰ ਹੁਣ ਵੀ ਸਮਝਣ ਵਾਲੇ ਇਹੀ ਸਮਝ ਰਹੇ ਨੇ ਕਿ ਉਸ ਕੌਨਫੀਡੈਂਸ ਦੀ ਫਾਲ ਤੋਂ ਬਾਅਦ ਉੱਭਰ ਨਹੀਂ ਸਕੇ ਸੁਖਬੀਰ ਬਾਦਲ, ਜਿਸ ਤੋਂ ਬਾਅਦ ਹੁਣ ਉਹ ਘਬਰਾਉਂਦੇ ਨਜ਼ਰ ਆ ਰਹੇ ਨੇ, ਕੁਝ ਲੜਖੜਾਉਂਦੇ ਨਜ਼ਰ ਆ ਰਹੇ ਨੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਸਿਆਸੀ ਅੰਕੜੇ ਵੀ ਨਜ਼ਰ ਆ ਰਹੇ ਨੇ।
ਹਾਲ ਹੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਨਾਂ ਦੇ ਉੱਤੇ ਜਿਹੜੇ ਲੀਡਰ ਅਕਾਲੀ ਦਲ ਛੱਡ ਕੇ ਜਾ ਚੁੱਕੇ ਸੀ, ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਚੁੱਕੇ ਸੀ, ਜਿਨ੍ਹਾਂ ਨੇ ਆਪਣੇ ਵੱਖਰੇ ਧੜੇ ਬਣਾ ਲਏ ਸੀ ਜਾਂ ਫਿਰ ਬਣਾਉਣ ਦੀ ਫਿਰਾਕ ਦੇ ਵਿੱਚ ਸੀ, ਉਹਨਾਂ ਨੂੰ ਇਕੱਠਿਆਂ ਕਰਕੇ ਵਾਪਸ ਪਾਰਟੀ ਦੇ ਵਿੱਚ ਲਿਆਉਣ ਦੇ ਵਿੱਚ ਤਾਂ ਕਾਮਯਾਬ ਰਹੇ ਨੇ, ਪਰ ਕੀ ਸੁਖਬੀਰ ਸਿੰਘ ਬਾਦਲ ਚੋਣ ਜਿੱਤਣ ਦੇ ਵਿੱਚ ਵੀ ਕਾਮਯਾਬ ਰਹਿਣਗੇ? ਇਹਦੇ ਉੱਤੇ ਸਵਾਲੀਆ ਚਿੰਨ੍ਹ ਹੈਗਾ ਅਜੇ ਵੀ। ਸੁਖਬੀਰ ਸਿੰਘ ਬਾਦਲ ਇਕੱਲੇ ਨਹੀਂ, ਸਗੋਂ ਹਰਸਿਮਰਤ ਕੌਰ ਬਾਦਲ ਦੀ ਸੀਟ ਦਾ ਵੀ ਜ਼ਿਕਰ ਕਰਨਾ ਚਾਹੀਦਾ। ਲੋਕ ਸਭਾ ਇਲੈਕਸ਼ਨਸ ਨੇ, ਲੋਕ ਸਭਾ ਇਲੈਕਸ਼ਨਸ ਦੇ ਵਿੱਚ ਖਾਸ ਕਰਕੇ ਫਰੀਦਕੋਟ ਦੀ ਸੀਟ ਜਿਹੜੀ ਆ, ਉਹ ਇਹ ਚਰਚਾ ਦਾ ਕੇਂਦਰ ਬਣੀ ਹੋਈ ਹੈ, ਕਿਉਂਕਿ ਇਸ ਸੀਟ ਤੋਂ ਫਿਲਹਾਲ ਸਿਰਫ ਉਹ ਉਮੀਦਵਾਰ ਖੜ੍ਹੇ ਨੇ ਜਿਹੜੇ ਕਲਾਕਾਰ ਨੇ। ਔਰ ਦੂਜੇ ਪਾਸੇ ਹੋ ਸਕਦਾ ਸੀ ਕਿ ਸੁਖਬੀਰ ਸਿੰਘ ਬਾਦਲ ਇਸ ਸੀਟ ਤੋਂ ਲੜਦੇ, ਪਰ ਅਜੇ ਇਸ ਬਾਰੇ ਉਹਨਾਂ ਨੇ ਸਾਫ਼ ਕਲੀਅਰ ਕਰ ਦਿੱਤਾ ਕਿ ਉਹ ਨਹੀਂ ਲੜਨਗੇ। ਦੂਜੇ ਪਾਸੇ ਰਹੀ ਗੱਲ ਬਠਿੰਡਾ ਸੀਟ ਦੀ, ਤੇ ਬਠਿੰਡਾ ਸੀਟ ਵੀ ਇਸ ਵੇਲੇ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਬਠਿੰਡਾ ਸੀਟ ਜਿੱਤੀ ਜਾਂਦੀ ਹੈ ਜਾਂ ਨਹੀਂ ਜਿੱਤੀ ਜਾਂਦੀ ਹਰਸਿਮਰਤ ਕੌਰ ਬਾਦਲ ਵੱਲੋਂ, ਇਹ ਵੀ ਕੁਝ ਕਿਹਾ ਨਹੀਂ ਜਾ ਸਕਦਾ। ਯਾਨੀ ਕਿ ਕੁੱਲ ਮਿਲਾ ਕੇ ਇਹੀ ਗੱਲ ਸਾਹਮਣੇ ਆ ਰਹੀ ਹੈ ਕਿ ਜਿਹੜੀ ਪਾਰਟੀ ਦੁਬਾਰਾ ਉਹਨਾਂ ਨੇ ਸੁਰਜੀਤ ਕੀਤੀ, ਆਪਣੇ ਵਿਛੜੇ ਹੋਏ, ਛੱਡੇ ਹੋਏ ਜਾਂ ਕੱਢੇ ਹੋਏ ਲੀਡਰਾਂ ਨੂੰ ਵਾਪਸ ਬੁਲਾ ਕੇ, ਉਹਨਾਂ ਲੀਡਰਾਂ ਦੇ ਆਉਣ ਤੋਂ ਬਾਅਦ ਵੀ ਕੀ ਸੁਖਬੀਰ ਸਿੰਘ ਬਾਦਲ ਇੰਨੇ ਸਟਰੋਂਗ ਹੋਏ ਨੇ ਜਾਂ ਨਹੀਂ ਹੋਏ ਕਿ ਉਹ ਇਸ ਸੀਟ ਦੇ ਉੱਤੇ ਲੜ ਕੇ ਤੇ ਜਿੱਤ ਸਕਣ? ਇਹਦਾ ਸਵਾਲ ਅਜੇ ਵੀ ਸ਼ਾਇਦ ਉਹਨਾਂ ਦੇ ਆਪਣੇ ਮਨ ਦੇ ਵਿੱਚ ਖਟਕਦਾ ਪਿਆ, ਜੋ ਉਹਨਾਂ ਨੂੰ ਡਰਾਉਂਦਾ ਪਿਆ ਆ। ਪਾਰਟੀ ਦੀ ਸਥਿਤੀ ਦੇਖ ਲੈਂਦੇ ਹਾਂ, ਕਿਉਂਕਿ ਪਾਰਟੀ ਦੀ ਸਥਿਤੀ ਜਿਸ ਤਰ੍ਹਾਂ ਦੀ ਬਣਦੀ ਪਈ ਹੈ, ਇੱਕ ਤਾਂ ਇਹ ਪ੍ਰਚਾਰ ਚੱਲਦਾ ਪਿਆ ਕਿ ਪੰਜਾਬ ਬਚਾਓ ਯਾਤਰਾ ਦੇ ਆਧਾਰ ਦੇ ਉੱਤੇ ਅਸੀਂ ਪਾਰਟੀ ਨੂੰ ਬਹੁਤ ਸਟਰੋਂਗ ਕਰ ਦਾਂਗੇ, ਬੜੀ ਨਵੀਂ ਜਾਨ ਪਾਰਟੀ ਦੇ ਵਿੱਚ ਫੂਕ ਦਾਂਗੇ ਕਿ ਲੋਕ ਸਾਨੂੰ ਪਸੰਦ ਕਰਨ ਲੱਗ ਜਾਣਗੇ। ਦੋ ਹਜ਼ਾਰ ਪੰਦਰਾਂ ਤੋਂ ਬਾਅਦ ਜਿਹੜਾ ਫਾਲ ਆਇਆ ਹੈ ਅਕਾਲੀ ਦਲ ਦੇ ਵਿੱਚ, ਉਹ ਫਾਲ ਸਾਰਾ ਦਾ ਸਾਰਾ ਅਪਵਰਡ ਗਰੋਥ ਦੇ ਵਿੱਚ ਬਦਲ ਜਾਵੇਗਾ। ਪਰ ਇਹ ਸਿਰਫ ਕਹਿਣ ਦੀਆਂ ਗੱਲਾਂ ਨੇ, ਅਜੇ ਤੱਕ ਇਹਨਾਂ ਦੇ ਵਿੱਚ ਕੁਝ ਵੀ ਪੋਜ਼ਿਟਿਵਿਟੀ ਦੇਖਣ ਨੂੰ ਨਹੀਂ ਮਿਲ ਸਕੀ। ਪਰ ਸੁਖਬੀਰ ਸਿੰਘ ਬਾਦਲ ਵੀ ਸ਼ਾਇਦ ਇਸੇ ਕਰਕੇ ਡਰਦੇ ਪਏ ਨੇ ਚੋਣ ਲੜਨ ਤੋਂ ਕਿ ਜੇ ਉਹ ਲੜਦੇ ਨੇ, ਜੇ ਉਹ ਆਪਣੇ ਹਲਕੇ ਤੋਂ ਚੋਣ ਲੜਦੇ ਨੇ ਲੋਕ ਸਭਾ ਦੀ ਚੋਣ ਔਰ ਹਾਰ ਜਾਂਦੇ ਨੇ, ਤਾਂ ਉਸ ਹਾਰ ਦੇ ਨਾਲ ਉਹਨਾਂ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋਵੇਗਾ ਹੋਵੇਗਾ ਉਹਨਾਂ ਦੀ ਪ੍ਰਧਾਨਗੀ ਦੀ ਕੁਰਸੀ ਦੇ ਉੱਤੇ ਬਹੁਤ ਵੱਡਾ ਨੁਕਸਾਨ ਹੋਵੇਗਾ। ਪਾਰਟੀ ਦੇ ਵਿੱਚ ਉਹ ਲੀਡਰ ਵਾਪਸ ਆਏ ਨੇ ਜਿਹੜੇ ਪਾਰਟੀ ਛੱਡਣ ਲੱਗੇ ਦਾਅਵਾ ਕਰਦੇ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਕੰਮ ਨਹੀਂ ਕੀਤਾ ਜਾਵੇਗਾ। ਮੁਰਾਦ ਢੀਂਡਸਾ ਪਰਿਵਾਰ ਤੋਂ ਹੈ, ਪਰ ਢੀਂਡਸਾ ਪਰਿਵਾਰ ਨੂੰ ਵੀ ਅੱਗੇ ਕੁਰਸੀਆਂ ਆਫਰ ਕਰ ਦਿੱਤੀਆਂ ਗਈਆਂ। ਚਰਚਾਵਾਂ ਨੇ ਕਿ ਕੁਰਸੀਆਂ ਦੇ ਲਾਲਚ ਵਿੱਚ ਢੀਂਡਸਾ ਪਰਿਵਾਰ ਵਾਪਸ ਤਾਂ ਆ ਗਿਆ, ਪਰ ਦੂਜੇ ਪਾਸੇ ਇਸ ਸਾਰੇ ਬੰਦੋਬਸਤ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਆਪ ਹੀ ਚੋਣ ਨਹੀਂ ਲੜਦੇ ਪਏ, ਉਹਨਾਂ ਨੇ ਸਾਰਾ ਦਾਰੋਮਦਾਰ ਆਪਣੇ ਸਾਥੀਆਂ ਦੇ ਉੱਤੇ ਛੱਡ ਦਿੱਤਾ। ਜ਼ਾਹਿਰਤਨ ਜੇ ਸੁਖਬੀਰ ਸਿੰਘ ਬਾਦਲ ਐਮਪੀ ਦੀ ਕੁਰਸੀ ਵਾਸਤੇ ਚੋਣ ਲੜਦੇ ਨੇ ਔਰ ਉਹ ਚੋਣ ਹਾਰ ਜਾਂਦੇ ਨੇ, ਤਾਂ ਇੱਕ ਪ੍ਰਧਾਨ ਦੇ ਅਹੁਦੇ ਉੱਤੇ ਸੇਟ ਲੱਗੇਗੀ, ਫੇਟ ਲੱਗੇਗੀ, ਸੱਟ ਲੱਗੇਗੀ। ਜਿਹੜੇ ਜਿਹੜੇ ਲੀਡਰ, ਜਿਹੜੇ ਆਗੂ ਬਾਹਰੋਂ ਲਿਆਂਦੇ ਗਏ ਨੇ, ਜਿਹੜੇ ਛੱਡ ਕੇ ਚਲ ਗਏ ਸੀ, ਉਹ ਆ ਕੇ ਵਾਪਸ ਕੀ ਸੋਚਣਗੇ? ਮੌਜੂਦਾ ਅਕਾਲੀ ਦਲ ਦੀ ਲੀਡਰਸ਼ਿਪ ਕੀ ਸੋਚੇਗੀ ਕਿ ਉਹਨਾਂ ਦਾ ਪ੍ਰਧਾਨ ਆਪ ਹੀ ਚੋਣ ਹਾਰ ਗਿਆ? ਕਿੰਨਾ ਮਨੋਬਲ ਟੁੱਟੇਗਾ ਔਰ ਪਾਰਟੀ ਨੂੰ ਕਿੰਨਾ ਝਟਕਾ ਲੱਗ ਸਕਦਾ ਇਸ ਦੇ ਨਾਲ, ਇਹ ਵਾਜਬ ਤੌਰ ਦੇ ਉੱਤੇ ਸਮਝਿਆ ਜਾ ਸਕਦਾ। ਪਰ ਸਿਰਫ ਪ੍ਰਧਾਨਗੀ ਦੀ ਸੀਟ ਹੀ ਇੱਕ ਸੈਂਟਰ ਆਫ ਅਟਰੈਕਸ਼ਨ ਨਹੀਂ ਰਹਿ ਗਿਆ ਇੱਥੇ, ਸਗੋਂ ਦੂਜੇ ਪਾਸੇ ਬਠਿੰਡਾ ਦੀ ਸੀਟ ਜਿਹੜੀ ਹੈ ਉਹ ਵੀ ਇੱਕ ਵੱਡਾ ਸੈਂਟਰ ਆਫ ਅਟਰੈਕਸ਼ਨ ਹੈ। ਬਠਿੰਡਾ ਸੀਟ ਤੋਂ ਹਰਸਿਮਰਤ ਕੌਰ ਬਾਦਲ ਮੌਜੂਦਾ ਐਮਪੀ ਨੇ, ਪਰ ਹੁਣ ਦੁਬਾਰਾ ਚੋਣ ਲੜ ਰਹੇ ਨੇ। ਹੁਣ ਚਰਚਾਵਾਂ ਇਹ ਵੀ ਨੇ ਕਿ ਬੀਬੀ ਬਾਦਲ ਜਿਹੜੇ ਨੇ ਉਹ ਵੀ ਕੁਝ ਅਨਸ਼ੋਰ ਨੇ ਇਸ ਸੀਟ ਨੂੰ ਲੈ ਕੇ ਕਿ ਸੀਟ ਦੇ ਉੱਤੇ ਕਿਸ ਤਰ੍ਹਾਂ ਜਿੱਤ ਹਾਸਲ ਕੀਤੀ ਜਾਵੇਗੀ, ਕੀਤੀ ਜਾ ਸਕਦੀ ਹੈ ਜਾਂ ਨਹੀਂ ਕੀਤੀ ਜਾ ਸਕਦੀ। ਪਰ ਫਿਲਹਾਲ ਇਹ ਵੀ ਡਰ ਕਿਤੇ ਨਾ ਕਿਤੇ ਸਤਾ ਰਿਹਾ ਹੈ ਕਿ ਜੇ ਬੀਬੀ ਹਰਸਿਮਰਤ ਕੌਰ ਬਾਦਲ ਵਾਲੀ ਸੀਟ ਵੀ ਹਾਰ ਗਏ ਤਾਂ ਉਸ ਤੋਂ ਬਾਅਦ ਅਕਾਲੀ ਦਲ ਦੇ ਬੋਝੇ ਦੇ ਵਿੱਚ ਸ਼ਾਇਦ ਕੁਝ ਰਹਿ ਨਹੀਂ ਜਾਵੇਗਾ। ਅਕਾਲੀ ਦਲ ਪਾਰਟ ਅਕਾਲੀ ਦਲ ਦੇ ਵੱਲੋਂ ਖਾਸ ਕਰਕੇ ਬੀਬੀ ਹਰਸਿਮਰਤ ਕੌਰ ਬਾਦਲ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਇਹ ਐਮਪੀ ਨੇ, ਪਰ ਫਿਲਹਾਲ ਜੋ ਹਾਲਾਤ ਬਣਦੇ ਨਜ਼ਰ ਆ ਰਹੇ ਨੇ ਉਹਨਾਂ ਹਾਲਾਤਾਂ ਦੇ ਵਿੱਚ ਸ਼ਾਇਦ ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਸ਼ਿਕਸਤ ਦਾ ਸਾਹਮਣਾ ਕਰਨਾ ਪੈ ਸਕਦਾ ਆ, ਬਾਦਲ ਪਰਿਵਾਰ ਨੂੰ ਸ਼ਿਕਸਤ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਕਿ ਇਹ ਮੰਨ ਲਈਏ ਕਿ ਇਸ ਆਧਾਰ ਦੇ ਉੱਤੇ ਬਾਦਲ ਪਰਿਵਾਰ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਅੰਤ ਨਜ਼ਦੀਕ ਆ ਰਿਹਾ। ਹਾਲਾਂਕਿ ਆਪਣੇ ਆਗੂ, ਆਪਣੇ ਲੀਡਰ ਤਾਂ ਬਟੋਰ ਲਏ ਨੇ, ਉਹ ਸਾਰੇ ਜਿਹੜੇ ਪਾਰਟੀ ਛੱਡ ਕੇ ਗਏ ਸੀ ਜਾਂ ਜਿਨ੍ਹਾਂ ਨੂੰ ਕੱਢ ਦਿੱਤਾ ਗਿਆ ਸੀ ਉਹ ਵਾਪਸ ਲਿਆਂਦੇ ਗਏ ਨੇ, ਪਾਰਟੀ ਨੂੰ ਸੋ ਕਾਲਡ ਤਰੀਕੇ ਦੇ ਨਾਲ ਮਜ਼ਬੂਤ ਕਰ ਲਿਆ ਗਿਆ। ਪਰ ਕੀ ਇਸ ਕਿਸਮ ਦੇ ਨਾਲ ਪਾਰਟੀ ਮਜ਼ਬੂਤ ਹੋਣਾ ਆਉਣ ਵਾਲੇ ਸਮੇਂ ਲਈ ਪਾਰਟੀ ਦੀ ਭਲਾਈ ਦੇ ਲਈ ਕੰਮ ਆ ਸਕਦਾ ਆ? ਇਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਸੁਖਬੀਰ ਸਿੰਘ ਬਾਦਲ ਜਿਸ ਤਰ੍ਹਾਂ ਕਿਹਾ ਜਾ ਰਿਹਾ ਹੈ ਕਿ ਅਜੇ ਡਰੇ ਹੋਏ ਨੇ, ਉਹਨਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਆਉਂਦੇ ਸਮੇਂ ਦੇ ਵਿੱਚ ਲੋਕ ਸਭਾ ਚੋਣਾਂ ਜਦ ਹੋਣਗੀਆਂ ਤੇ ਲੋਕਾਂ ਦਾ ਰੁਝਾਨ ਕੀ ਰਹੇਗਾ। ਸ਼ਾਇਦ ਇਸੇ ਵਾਸਤੇ ਹੁਣ ਸੁਖਬੀਰ ਸਿੰਘ ਬਾਦਲ ਇੱਕ ਪਰਿਵਾਰ ਇੱਕ ਸੀਟ ਦੇ ਉੱਤੇ ਆ ਚੁੱਕੇ ਨੇ। ਪਰ ਕੀ ਇਸ ਨੀਤੀ ਦੇ ਆਧਾਰ ਦੇ ਉੱਤੇ ਵੀ ਜਿਹੜੀ ਜਿਹੜੇ ਡਰ ਨੂੰ, ਜਿਹੜੇ ਸਹਿਮ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਡਰ ਤੇ ਸਹਿਮ ਚੋਂ ਕਦੀ ਨਿਕਲ ਸਕਣਗੇ? ਔਰ ਅੰਤ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਹੋਵੇਗਾ ਕੀ? ਕਿਉਂਕਿ ਅਜੇ ਤਾਂ ਚਰਚੇ ਗੱਠਜੋੜ ਦੇ ਵੀ ਨੇ ਕਿ ਅੰਦਰ ਖਾਤੇ ਬਹੁਤ ਕੁਝ ਚੱਲਦਾ ਪਿਆ, ਉਹ ਚਰਚਾਵਾਂ ਕਿੱਥੇ ਆ ਕੇ ਵਿਰਾਮ ਲੈਂਦੀਆਂ ਨੇ ਉਹ ਸਮਾਂ ਦੱਸੇਗਾ। ਔਰ ਸੁਖਬੀਰ ਸਿੰਘ ਬਾਦਲ ਦਾ ਸ਼੍ਰੋਮਣੀ ਅਕਾਲੀ ਦਲ ਕਿਹੜੇ ਰਾਹ ਪੈਂਦਾ ਆ, ਇਹ ਵੀ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.